ਸਾਰਿਆਂ ਨੂੰ ਬੰਦੀ ਛੋੜ ਦਿਵਸ ਤੇ ਦੀਵਾਲੀ ਦੀਆਂ ਬਹੁਤ-ਬਹੁਤ ਵਧਾਈਆਂ। ਦੋਸਤੋ, ਸਿਰਫ ਵਧਾਈਆਂ ਦੇਣ ਨਾਲ ਗੱਲ ਨਹੀਂ ਖਤਮ ਹੁੰਦੀ। ਸਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਜਿਹੜੇ ਅਸੀਂ ਤਿਉਹਾਰ ਮਨਾ ਰਹੇ ਹਾਂ, ਜਿਹੜੇ ਅਸੀਂ ਪੁਰਬ ਮਨਾਉਂਦੇ ਹਾਂ, ਇਹ ਕਿਉਂ ਮਨਾਉਂਦੇ ਹਾਂ। ਇਸ ਦਿਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ 52 ਰਾਜਿਆਂ ਦੇ ਨਾਲ ਗਵਾਲੀਅਰ ਦੇ ਕਿਲੇ ਵਿੱਚੋਂ ਰਿਹਾ ਹੋ ਕੇ ਆਏ ਸੀ ਤੇ ਦੂਜੇ ਪਾਸੇ ਸ਼੍ਰੀ ਰਾਮਚੰਦਰ ਜੀ 14 ਸਾਲ ਦਾ ਬਨਵਾਸ ਕੱਟ ਕੇ ਅਯੋਧਿਆ ਵਾਪਸ ਆਏ ਸੀ। ਸੋ ਇਸ ਖੁਸ਼ੀ ਵਿੱਚ ਸਾਰੇ ਲੋਕਾਂ ਨੇ ਦੀਪਮਾਲਾ ਕੀਤੀ ਤੇ ਖੁਸ਼ੀਆਂ ਮਨਾਈਆਂ, ਮਿਠਾਈਆਂ ਵੰਡੀਆਂ, ਮਿਠਾਈਆਂ ਖਾਈਆਂ। ਆਪਾਂ ਜਦੋਂ ਕੋਈ ਵੀ ਤਿਉਹਾਰ ਆਂਦਾ ਤਾਂ ਸਾਨੂੰ ਜ਼ਰੂਰ ਆਪਣੇ ਬੱਚਿਆਂ ਨੂੰ ਇਹ ਚੀਜ਼ ਦੱਸਣੀ ਚਾਹੀਦੀ ਆ ਕਿ ਅਸੀਂ ਇਹ ਤਿਉਹਾਰ ਕਿਉਂ ਮਨਾ ਰਹੇ ਹਾਂ, ਇਹਦਾ ਮਤਲਬ ਕੀ ਹੈ, ਇਹ ਕਿਉਂ ਮਨਾਇਆ ਜਾਂਦਾ ਹੈ, ਕਦੋਂ ਸ਼ੁਰੂ ਹੋਇਆ। ਸੋ ਮੈਂ ਸਾਰਿਆਂ ਨੂੰ ਇਹ ਵੀ ਬੇਨਤੀ ਕਰਾਂਗੀ ਕਿ ਜਿਸ ਦਿਨ ਦੀਵਾਲੀ ਹੈਗੀ ਆ, ਸਾਰੇ ਜਣੇ ਆਪਦੇ ਬੱਚਿਆਂ ਨੂੰ ਜ਼ਰੂਰ ਦੱਸੋ ਕਿ ਉਹਨਾਂ ਦਾ ਕੀ ਇਤਿਹਾਸ ਆ ਤੇ ਦੂਜੇ ਪਾਸੇ ਉਹਨਾਂ ਨੂੰ ਸਾਰੀ ਜਾਣਕਾਰੀ ਹੈ ਜਿਹੜੀ ਚੰਗੇ ਤਰੀਕੇ ਨਾਲ ਦਿਓ। ਰੌਸ਼ਨੀ ਦਾ ਤਿਉਹਾਰ, ਖੁਸ਼ੀਆਂ ਦਾ ਤਿਉਹਾਰ ਦੀਵਾਲੀ। ਜਦੋਂ ਦੋਸਤੋ ਦੀਵਾਲੀ ਆਉਂਦੀ ਆ ਤਾਂ ਸਾਰੇ ਚਿਹਰਿਆਂ ਤੇ ਆ ਜਿਹੜੀ ਇੱਕ ਮੁਸਕਾਨ ਆ ਜਾਂਦੀ ਆ, ਕਿਉਂਕਿ ਇਹ ਇੱਕ ਇਹੋ ਜਿਹਾ ਤਿਉਹਾਰ ਹੈ ਜਿਹੜਾ ਬਹੁਤ ਵੱਡੇ ਪੱਧਰ ਤੇ ਮਨਾਇਆ ਜਾਂਦਾ ਹੈ। ਬਾਕੀ ਤਿਉਹਾਰ ਨੇ ਜਿਹੜੇ, ਮੈਂ ਇਹ ਕਹਿ ਸਕਦੀ ਹਾਂ ਕਿ ਸਾਰੇ ਤਿਉਹਾਰਾਂ ਦਾ ਰਾਜਾ ਤਿਉਹਾਰ ਹੈ ਦੀਵਾਲੀ। ਦੀਵਾਲੀ ਜਦੋਂ ਵੀ ਆਉਂਦੀ ਹੈ, ਖੁਸ਼ੀਆਂ ਖੇੜੇ ਨਾਲ ਲੈ ਕੇ ਆਉਂਦੀ ਹੈ, ਰੌਸ਼ਨੀ ਨਾਲ ਲੈ ਕੇ ਆਉਂਦੀ ਹੈ, ਇੱਕ ਪੋਜ਼ਿਟਿਵਿਟੀ ਨਾਲ ਲੈ ਕੇ ਆਉਂਦੀ ਹੈ, ਇੱਕ ਅੱਗੇ ਵਧਣ ਦੀ ਚਾਹ, ਇੱਕ ਇੱਕ ਦੂਜੇ ਨਾਲ ਮਿਲਣ ਵਰਤਨ ਤੇ ਬਹੁਤ ਸਾਰੀਆਂ ਖੁਸ਼ੀਆਂ ਜਿਹੜੀਆਂ ਉਹ ਦੀਵਾਲੀ ਦੇ ਆਉਣ ਨਾਲ ਹੁੰਦੀਆਂ ਨੇ। ਦੀਵਾਲੀ ਅਲੱਗ-ਅਲੱਗ ਥਾਵਾਂ ਤੇ ਅਲੱਗ-ਅਲੱਗ ਤਰੀਕਿਆਂ ਨਾਲ ਵੀ ਮਨਾਉਂਦੇ ਨੇ ਲੋਕ। ਸਾਰਿਆਂ ਦੇ ਆਪਣੇ ਰੀਤੀ ਰਿਵਾਜ ਨੇ, ਕਈਆਂ ਦੇ ਕਿਸੇ ਤਰ੍ਹਾਂ। ਹੁਣ ਜੇ ਮੈਂ ਆਪਣੀ ਗੱਲ ਕਰਾਂ ਕਿ ਸਾਡੇ ਵਿੱਚ ਐਵੇਂ ਵੀ ਮਨਾਈ ਜਾਂਦੀ ਆ ਕਿ ਜੇ ਕਿਸੇ ਦੇ ਘਰ ਮੁੰਡਾ ਹੋਇਆ ਤਾਂ ਉੱਥੇ ਖੁਸ਼ੀਆਂ ਮਨਾਈਆਂ ਜਾਂਦੀਆਂ ਨੇ, ਹੱਟਾਂ ਬਾਲੀਆਂ ਜਾਂਦੀਆਂ ਨੇ, ਮਿਠਾਈਆਂ ਡੱਬੇ ਲੈ ਕੇ ਆਉਂਦੇ ਨੇ ਤੇ ਉਹਨਾਂ ਦੇ ਰਿਸ਼ਤੇਦਾਰ ਵੀ ਆ ਕੇ ਉਹਨਾਂ ਨਾਲ ਗਿਫਟ ਲੈ ਕੇ ਆਉਂਦੇ ਨੇ ਨਵੇਂ ਜਿਹੜੇ ਮੁੰਡੇ ਦੀ ਖੁਸ਼ੀ 'ਚ, ਬੱਚੇ ਦੀ ਖੁਸ਼ੀ 'ਚ। ਵੈਸੇ ਕੁੜੀਆਂ ਦੀ, ਮੁੰਡਿਆਂ ਦੀ, ਅੱਜ ਕੱਲ੍ਹ ਤਾਂ ਕੁੜੀਆਂ ਮੁੰਡਿਆਂ ਦੇ ਬਰਾਬਰ ਨੇ, ਸਾਰਿਆਂ ਦੇ ਹੀ ਤਿਉਹਾਰ ਮਨਾਉਣੇ ਚਾਹੀਦੇ ਨੇ। ਸੋ ਉਹਨਾਂ ਦੇ ਘਰ ਇੱਕ ਜਿਹੜਾ ਸਪੈਸ਼ਲ ਵਿਆਹ ਵਰਗਾ ਮਾਹੌਲ ਹੁੰਦਾ, ਇੱਕ ਉਤਸਵ ਦਾ ਖਾਸ ਮਾਹੌਲ ਹੁੰਦਾ, ਖੁਸ਼ੀ ਦਾ ਮਾਹੌਲ ਹੁੰਦਾ, ਕਿਉਂਕਿ ਹਰ ਇੱਕ ਤਿਉਹਾਰ ਹੈ ਜਿਹੜਾ ਸਾਡੇ ਨਾਲ ਖੁਸ਼ੀਆਂ ਲੈ ਕੇ ਆਉਂਦਾ। ਤੇ ਦੀਵਾਲੀ ਦੇ ਟਾਈਮ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਮੈਂ ਤੁਹਾਨੂੰ ਛੋਟੀਆਂ-ਛੋਟੀਆਂ ਦੱਸ ਦਿੰਨੀ ਆ ਕਿ ਸਾਨੂੰ ਕੁਝ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਜਦੋਂ ਦੀਵਾਲੀ ਹੁੰਦੀ ਹੈ, ਦੀਵਾਲੀ ਵਾਲੇ ਦਿਨ ਕਈ ਲੋਕ ਟੂਣੇ ਟਾਮਣ ਕਰਦੇ ਨੇ। ਸੋ ਇਹਨਾਂ ਚੀਜ਼ਾਂ ਦਾ ਵੀ ਸਾਨੂੰ ਧਿਆਨ ਰੱਖਣਾ ਚਾਹੀਦਾ ਹੈ, ਕਿਉਂਕਿ ਤੁਹਾਨੂੰ ਪਤਾ ਹੈ ਮੱਸਿਆ ਦੀ ਰਾਤ ਬਹੁਤ ਜ਼ਿਆਦਾ ਜਿਹੜੇ ਨੇ ਟੂਣੇ ਕੀਤੇ ਜਾਂਦੇ ਨੇ। ਲੋਕ ਇੱਕ ਸਾਲ ਵੇਟ ਕਰਦੇ ਨੇ ਜਿਹੜੇ ਟੂਣੇ ਟਾਮਣ ਕਰਦੇ ਨੇ। ਵੈਸੇ ਇਹ ਬਹੁਤ ਹੀ ਚੰਗੀ ਗੱਲ ਨਹੀਂ, ਬਹੁਤ ਮਾੜੀ ਗੱਲ ਆ। ਸੋ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਨਾ ਚਾਹੀਦਾ ਤੇ ਸਾਨੂੰ ਵੀ ਆਪਣਾ ਧਿਆਨ ਰੱਖਣਾ ਚਾਹੀਦਾ। ਤੇ ਦੂਜੇ ਪਾਸੇ ਕੁਝ ਲੋਕ ਨੇ ਜਿਹੜੇ ਦੀਵਾਲੀ ਵਾਲੇ ਦਿਨ ਸ਼ਰਾਬਾਂ ਪੀਂਦੇ ਨੇ ਜਾਂ ਜੂਏ ਖੇਡਦੇ ਨੇ, ਕਿਉਂਕਿ ਅਸੀਂ ਜਦੋਂ ਛੋਟੇ-ਛੋਟੇ ਹੁੰਦੇ ਸੀ, ਅਸੀਂ ਦੀਵਾਲੀ ਦੇ ਲੇਖ ਦੇ ਵਿੱਚ ਵੀ ਇਹ ਚੀਜ਼ਾਂ ਪੜ੍ਹਦੇ ਸੀ।
ਕਈ ਵਾਰੀ ਅਸੀਂ ਅੱਖੋਂ ਓਹਲੇ ਕਰ ਦਿੰਦੇ ਹਾਂ। ਸੋ ਇਹ ਚੀਜ਼ਾਂ ਵੀ ਮਾੜੀਆਂ ਨੇ। ਦੀਵਾਲੀ ਵਾਲੇ ਦਿਨ ਜਿੰਨਾ ਹੋ ਸਕੇ ਆਪਣੇ ਪਰਿਵਾਰ ਨਾਲ ਟਾਈਮ ਸਪੈਂਡ ਕਰੋ, ਦੀਵੇ ਲਾਓ, ਮਿਠਾਈਆਂ ਖਾਓ, ਖੁਸ਼ੀਆਂ ਵੰਡੋ, ਗਿਫਟਸ ਵੰਡੋ, ਇੱਕ ਦੂਜੇ ਨਾਲ ਹੈਪੀ ਦੀਵਾਲੀ ਕਹੋ, ਹਨਾ, ਦੀਵਾਲੀ ਦੀਆਂ ਮੁਬਾਰਕਾਂ ਦਿਓ ਦੂਜਿਆਂ ਨੂੰ, ਜਿਨ੍ਹਾਂ ਨੂੰ ਤੁਸੀਂ ਨਹੀਂ ਮਿਲ ਸਕਦੇ ਬਾਈ ਫੇਸ। ਅੱਜ ਕੱਲ੍ਹ ਤਾਂ ਆਪਣੇ ਕੋਲ ਸੋਸ਼ਲ ਮੀਡੀਆ ਹੈਗਾ, ਸੋਸ਼ਲ ਮੀਡੀਆ ਤੇ WhatsApp ਹੈਗਾ ਤੇ ਹੋਰ ਬਹੁਤ ਸਾਰੀਆਂ ਸਾਈਟਸ ਹੈਗੀਆਂ ਜਿੱਥੇ ਆਪਾਂ ਇੱਕ ਦੂਜੇ ਨਾਲ ਆਪਣੀਆਂ ਖੁਸ਼ੀਆਂ ਜਿਹੜੀਆਂ ਸ਼ੇਅਰ ਕਰ ਸਕਦੇ ਹਾਂ। ਉਹਨਾਂ ਦੇ ਥਰੂ ਵੀ ਕਰੋ, ਸਾਰਿਆਂ ਨੂੰ ਹੈਪੀ ਦੀਵਾਲੀ ਲਿਖ ਕੇ ਭੇਜੋ। ਤੇ ਇਹ ਵੈਸੇ ਸੋਸ਼ਲ ਮੀਡੀਆ ਦੀ ਗੱਲ ਚੱਲੀ ਆ, ਸੋਸ਼ਲ ਮੀਡੀਆ ਨੇ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਆਸਾਨ ਕਰਤੀਆਂ ਸਾਡੇ ਲਈ। ਜਿਹੜੇ ਸਾਡੇ ਰਿਸ਼ਤੇਦਾਰ ਦੂਰ ਬੈਠੇ ਨੇ ਤੇ ਸਾਡੇ ਖਰਚੇ ਵੈਸੇ ਘਟਾਤੇ, ਅਸੀਂ ਇੱਕ ਮੈਸੇਜ ਪਾ ਕੇ ਵੀ ਉਹਨਾਂ ਨੂੰ ਵਿਸ਼ ਕਰ ਸਕਦੇ ਹਾਂ। ਪਹਿਲਾਂ ਟਾਈਮ ਸੀਗਾ ਕਿ ਅਸੀਂ ਜਾਂਦੇ ਸੀ ਸਪੈਸ਼ਲ, ਉਹਨਾਂ ਨੂੰ ਗਿਫਟ ਦੇ ਕੇ ਆਉਂਦੇ ਸੀ ਜਾਂ ਵਿਸ਼ ਕਰਕੇ ਆਉਂਦੇ ਸੀ। ਖੈਰ, ਜਿਨ੍ਹਾਂ ਨੇ ਅੱਜ ਵੀ ਜਾਣਾ ਉਹ ਜਾਂਦੇ ਨੇ, ਪਰ ਜਿਹੜੇ ਨਹੀਂ ਜਾ ਸਕਦੇ ਉਹਨਾਂ ਲਈ ਸੋਸ਼ਲ ਮੀਡੀਆ ਇੱਕ ਬਹੁਤ ਵਧੀਆ ਚੀਜ਼ ਹੈ। ਉਹ ਇੱਕ ਮੈਸੇਜ ਪਾ ਕੇ ਵੀ ਆਪਣੀਆਂ ਖੁਸ਼ੀਆਂ ਸ਼ੇਅਰ ਕਰ ਸਕਦੇ ਨੇ। ਸੋ ਬਾਕੀ ਗੱਲ, ਦੀਵਾਲੀ ਵਾਲੇ ਦਿਨ ਆਪਾਂ ਪਟਾਕੇ ਜਿਹੜੇ ਚਲਾਉਂਦੇ ਆ ਉਹਨਾਂ ਨੂੰ ਅਵੋਇਡ ਕਰਨਾ ਚਾਹੀਦਾ, ਗ੍ਰੀਨ ਦੀਵਾਲੀ ਮਨਾਉਣੀ ਚਾਹੀਦੀ ਆ, ਕਿਉਂਕਿ ਪਟਾਕਿਆਂ ਦੇ ਨਾਲ ਸਾਡੇ ਬਹੁਤ ਸਾਰੇ ਹਾਦਸੇ ਹੁੰਦੇ ਨੇ, ਬਹੁਤ ਸਾਰੇ ਨੁਕਸਾਨ ਹੁੰਦੇ ਨੇ। ਤੇ ਇੱਕ ਸਪੈਸ਼ਲੀ ਹੋਰ ਗੱਲ ਕਹਿਣੀ ਆ, ਹੁਣ ਦੀਵਾਲੀ ਹੈ, ਅਸੀਂ ਮਾਰਕੀਟ ਦੇ ਵਿੱਚ ਜਾਂਦੇ ਆ ਸਮਾਨ ਖਰੀਦਣ, ਕਿਉਂਕਿ ਹਰ ਘਰ ਦੇ ਵਿੱਚ ਖਰੀਦਦਾਰੀ ਹੁੰਦੀ ਆ ਦੀਵਾਲੀ ਨੂੰ। ਕੋਈ ਕੱਪੜੇ ਲੈਂਦਾ, ਕੋਈ ਗਹਿਣੇ ਲੈਂਦਾ। ਜਿਵੇਂ ਦੀਵਾਲੀ ਤੋਂ ਪਹਿਲਾਂ ਹੁਣ ਧਨ ਤਰੋਦਸੀ ਵੀ ਆਊਗੀ ਤੇ ਉਹਦੇ ਵਿੱਚ ਗਹਿਣੇ ਨੇ ਜਿਹੜੇ ਬਹੁਤ ਸਾਰੇ ਖਰੀਦੇ ਜਾਂਦੇ ਨੇ, ਸੋਨਾ ਚਾਂਦੀ ਇੱਕ ਦੂਜੇ ਨੂੰ ਦਿੱਤਾ ਜਾਂਦਾ, ਅਸੀਂ ਉਹ ਵੀ ਖਰੀਦਣ ਜਾਂਦੇ ਹਾਂ। ਤੇ ਦੀਵਾਲੀ ਦੀ ਜਦੋਂ ਸ਼ਾਪਿੰਗ ਕਰਦੇ ਹਾਂ, ਖਾਸ ਕਰਕੇ ਇੱਕ ਚੀਜ਼ ਦਾ ਧਿਆਨ ਰੱਖੋ, ਜਿੱਥੇ ਵੀ ਪਟਾਕਿਆਂ ਦੀ ਦੁਕਾਨ ਹੈ, ਆਤਿਸ਼ਬਾਜ਼ੀਆਂ ਦੀ ਦੁਕਾਨ ਹੈ, ਉਸ ਤੋਂ ਥੋੜ੍ਹਾ ਫਾਸਲਾ ਬਣਾ ਕੇ ਰੱਖੋ, ਕਿਉਂਕਿ ਬੱਚਿਆਂ ਨੂੰ ਨਹੀਂ ਪਤਾ, ਕਈ ਵਾਰੀ ਉਹ ਅਚਾਨਕ ਪਟਾਕਾ ਲਾ ਕੇ ਕੋਈ ਉੱਤੇ ਸਿੱਟ ਦਿੰਦੇ ਨੇ ਤੇ ਜਿਹਦੇ ਕਰਕੇ ਹਾਦਸੇ ਵੀ ਹੋ ਜਾਂਦੇ ਨੇ। ਸੋ ਪਟਾਕਿਆਂ ਦੀ ਦੁਕਾਨਾਂ ਤੋਂ ਥੋੜ੍ਹਾ ਜਿਹਾ ਬਚਾਅ ਕਰਕੇ ਰੱਖੋ। ਤੇ ਮੇਰੀ ਮਾਰਕੀਟ ਦੇ ਵਿੱਚ ਵੀ ਜਿਹੜੇ ਮੇਰੀ ਕੋਈ ਇਹ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਵੀ ਬੇਨਤੀ ਆ ਕਿ ਪੂਰੀ ਮਾਰਕੀਟ ਦੇ ਵਿੱਚ ਪਾਣੀ ਦਾ ਪੂਰਾ ਪ੍ਰਬੰਧ ਹੋਣਾ ਚਾਹੀਦਾ ਦੀਵਾਲੀ ਨੂੰ, ਕਿਉਂਕਿ ਇਹ ਨਹੀਂ ਪਤਾ ਕਿ ਜਦੋਂ ਬੱਚੇ ਪਟਾਕੇ ਚਲਾਉਂਦੇ ਨੇ ਕਿੱਥੇ ਆ ਕੋਈ ਹਾਦਸਾ ਵਾਪਰ ਜਾਏ। ਸੋ ਸਾਡੇ ਕੋਲ ਅੱਗ ਬੁਝਾਉਣ ਲਈ ਕੁਛ ਨਾ ਕੁਛ ਅਰੇਂਜਮੈਂਟ ਹੋਣਾ ਚਾਹੀਦਾ, ਸਾਫ਼ ਸਫਾਈ ਦਾ ਧਿਆਨ ਰੱਖਣਾ ਚਾਹੀਦਾ ਤੇ ਮਿਠਾਈਆਂ ਖਰੀਦਦੇ ਸਮੇਂ ਖਾਸ ਧਿਆਨ ਰੱਖੋ। ਮੈਂ ਮਿਠਾਈਆਂ ਦੀ ਗੱਲ ਕਰ ਰਹੀ ਹਾਂ ਕਿਉਂਕਿ ਮਿਠਾਈਆਂ ਅਸੀਂ ਜਦੋਂ ਖਾਂਦੇ ਹਾਂ, ਸਾਡੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਵੀ ਅੰਦਰ ਲੈ ਕੇ ਜਾਂਦੀਆਂ ਨੇ। ਮਿਠਾਈ ਖਰੀਦਣ ਲੱਗਿਆਂ ਹਮੇਸ਼ਾ ਇਸ ਚੀਜ਼ ਦਾ ਧਿਆਨ ਰੱਖੋ ਕਿ ਜਿਸ ਦੁਕਾਨ ਤੋਂ ਤੁਸੀਂ ਮਿਠਾਈ ਲੈ ਰਹੇ ਹੋ, ਕੀ ਉੱਥੇ ਸਾਫ਼ ਸਫਾਈ ਹੈਗੀ ਆ, ਸਾਫ਼ ਸੁਥਰੀ ਹੈਗੀ ਆ? ਜੇ ਉਹ ਦੁਕਾਨ ਸਾਫ਼ ਸੁਥਰੀ ਆ, ਤੁਹਾਡੇ ਖਾਣ ਯੋਗ ਮਿਠਾਈ ਹੈਗੀ ਆ, ਮਿਠਾਈ ਸਿਰਫ ਤਾਂ ਖਰੀਦੋ, ਨਹੀਂ ਤਾਂ ਮਿਠਾਈ ਜ਼ਹਿਰ ਬਣ ਕੇ ਕੰਮ ਕਰੂਗੀ ਤੁਹਾਡੇ ਤੇ। ਤੇ ਜਦੋਂ ਤੁਸੀਂ ਖਾਓਗੇ, ਤੁਹਾਡੇ ਸਰੀਰ ਤੇ ਉਹਦਾ ਗਲਤ ਇਫੈਕਟ ਹੀ ਪੈਣਾ ਤੇ ਬਾਅਦ ਚ ਤੁਹਾਨੂੰ ਦਵਾਈਆਂ ਲੈਣੀਆਂ ਪੈਣੀਆਂ। ਸੋ ਮਿਠਾਈਆਂ ਦੇਖ ਕੇ ਖਰੀਦੋ ਵੱਧ ਤੋਂ ਵੱਧ। ਮੈਂ ਇੱਕ ਹੋਰ ਤੁਹਾਨੂੰ ਬੇਨਤੀ ਕਰਦੀ ਹਾਂ ਕਿ ਜਿਹੜੇ ਛੋਟੇ ਕੀ ਕਹਿੰਦੇ ਆ, ਛੋਟੀਆਂ ਛੋਟੀਆਂ ਰੇਹੜੀਆਂ ਫੜੀਆਂ ਲਾ ਕੇ ਬੈਠੇ ਨੇ ਬੰਦੇ, ਪੱਲੀਆਂ ਵਿਛਾ ਕੇ ਆਪਣਾ ਸਮਾਨ ਲੈ ਕੇ ਬੈਠੇ ਹੁੰਦੇ ਨੇ ਦੁਕਾਨਾਂ ਦੇ ਕਿਨਾਰੇ, ਸੜਕ ਦੇ ਕਿਨਾਰੇ। ਕੋਈ ਦੀਵੇ ਵੇਚ ਰਿਹਾ ਹੈ ਨਾ, ਤੇ ਕੋਈ ਖਾਣ ਪੀਣ ਦਾ ਸਮਾਨ ਵੇਚਦਾ, ਕੋਈ ਖਿਡੌਣੇ ਵੇਚਦਾ, ਕੋਈ ਮਿੱਟੀ ਦੇ ਖਿਡੌਣੇ ਵੇਚ ਰਿਹਾ। ਸੋ ਉਹ ਜਿਹੜੇ ਲੋਕ ਬੈਠੇ ਨੇ, ਉਹਨਾਂ ਤੋਂ ਸਮਾਨ ਜ਼ਰੂਰ ਖਰੀਦੋ, ਕਿਉਂਕਿ ਉਹ ਵਿਚਾਰੇ ਸਾਰਾ ਸਾਲ ਉਮੀਦ ਰੱਖਦੇ ਨੇ ਕਿ ਦੀਵਾਲੀ ਆਊਗੀ, ਅਸੀਂ ਸਮਾਨ ਵੇਚਾਂਗੇ। ਕਿਉਂਕਿ ਜਿਹੜੇ ਵੱਡੇ ਦੁਕਾਨਾਂ ਹੁੰਦੀਆਂ, ਵੱਡਾ ਸ਼ੋਰੂਮ ਹੁੰਦਾ, ਉਹ ਤਾਂ ਦੇਖੋ ਸਾਰਾ ਸਾਲ ਹੀ ਉੱਥੇ ਹੁੰਦਾ, ਉੱਥੇ ਖਰੀਦਦਾਰੀ ਬਹੁਤ ਹੁੰਦੀ ਆ ਉਹਨਾਂ ਦੀ, ਮਤਲਬ ਉਹਨਾਂ ਦੀ ਸੇਲ ਕਾਫੀ ਹੋ ਜਾਂਦੀ ਆ। ਪਰ ਜਿਹੜੇ ਛੋਟੇ ਵਿਚਾਰੇ ਲੋਕ ਬੈਠੇ ਹੁੰਦੇ ਨੇ, ਮੈਂ ਕਹਿ ਸਕਦੀ ਹਾਂ ਕਿ ਗਰੀਬ ਲੋਕ ਆਪਾਂ ਉਹਨਾਂ ਨੂੰ ਕਹਿ ਸਕਦੇ ਹਾਂ, ਜਿਹੜੇ ਕਿ ਉਹ ਦੀਵਾਲੀ ਤਾਂ ਮਨਾ ਸਕਦੇ ਨੇ ਜੇ ਆਪਾਂ ਉਹਨਾਂ ਤੋਂ ਸਮਾਨ ਖਰੀਦਾਂਗੇ। ਉਹਨਾਂ ਪੈਸਿਆਂ ਦਾ ਹੀ ਉਹ ਆਪਣੇ ਘਰ ਜਾ ਕੇ ਆ ਜਿਹੜਾ ਸਮਾਨ ਲੈ ਕੇ ਆਣਗੇ। ਸੋ ਉਹਨਾਂ ਦਾ ਖਾਸ ਕਰਕੇ ਧਿਆਨ ਰੱਖੋ, ਉਹਨਾਂ ਤੋਂ ਜ਼ਰੂਰ ਕੁਛ ਨਾ ਕੁਛ ਲਓ, ਦੀਵੇ ਲਓ, ਖਿਡੌਣੇ ਲਓ, ਤੇ ਬਾਕੀ ਕੋਈ ਵੀ ਚੀਜ਼ ਜਿਹੜੀ ਵੀ ਵੇਚ ਰਹੇ ਨੇ, ਉਹ ਤੁਸੀਂ ਲੈ ਲਓ ਜ਼ਰੂਰ। ਸੋ ਇਹਨਾਂ ਚੀਜ਼ਾਂ ਦਾ ਧਿਆਨ ਰੱਖੋ, ਇੱਕ ਦੂਜੇ ਨਾਲ ਖੁਸ਼ੀਆਂ ਵੰਡਾਓ। ਬਾਕੀ ਇੱਕ ਗੱਲ ਹੋਰ ਕਹਿਣੀ ਆ ਕਿ ਜਿਨ੍ਹਾਂ ਕੋਲ ਰੱਬ ਨੇ ਵਧੀਆ ਮਾਇਆ ਦਿੱਤੀ ਆ, ਸਾਰਾ ਕੁਝ ਵਧੀਆ ਹੈਗਾ, ਜੇ ਤੁਹਾਡੇ ਆਸ ਪੜੋਸ ਦੇ ਵਿੱਚ ਕੋਈ ਇਹੋ ਜਿਹਾ ਬੰਦਾ ਹੈਗਾ ਜਿਹੜਾ ਦੀਵਾਲੀ ਨੂੰ ਉਦਾਸ ਬੈਠਿਆ, ਕਿਉਂ? ਕਿਉਂਕਿ ਉਹ ਆਪਣੇ ਬੱਚਿਆਂ ਨੂੰ ਮਿਠਾਈ ਨਹੀਂ ਲੈ ਕੇ ਦੇ ਸਕਦਾ, ਨਵੇਂ ਕੱਪੜੇ ਨਹੀਂ ਲੈ ਕੇ ਦੇ ਸਕਦਾ, ਜਾਂ ਦੀਵਾਲੀ ਵਧੀਆ ਤਰੀਕੇ ਨਾਲ ਨਹੀਂ ਮਨਾ ਸਕਦਾ, ਤੁਸੀਂ ਕੋਸ਼ਿਸ਼ ਕਰੋ ਕਿ ਉਹਨੂੰ ਮਿਠਾਈ ਦਾ ਡੱਬਾ ਜਾਂ ਉਹਨੂੰ ਕੱਪੜੇ ਜ਼ਰੂਰ, ਤੁਸੀਂ ਇੱਕ ਦੂਜੇ ਦੀ ਹੈਲਪ ਕਰੋ ਜਿੰਨਾ ਵੀ ਕਰ ਸਕਦੇ ਹੋ। ਤੁਹਾਡੇ ਆਸ ਪੜੋਸ 'ਚ ਕੋਈ ਬੰਦਾ ਇਹੋ ਜਿਹਾ ਹੈਗਾ, ਨੀਡ ਹੈ ਜਿਸ ਨੂੰ, ਹਨਾ, ਜਿਹੜਾ ਨਹੀਂ ਉਹ ਕਰ ਸਕਦਾ, ਕਿਉਂਕਿ ਤਿਉਹਾਰ ਖੁਸ਼ੀਆਂ ਵੰਡਣ ਲਈ ਵੀ ਹੁੰਦੇ ਨੇ। ਅਸੀਂ ਕਿਸੇ ਦੀ ਹੈਲਪ ਕਰਦੇ ਹਾਂ, ਸੋ ਉਹਨਾਂ ਚੀਜ਼ਾਂ ਨਾਲ, ਛੋਟੀਆਂ ਛੋਟੀਆਂ ਨਾਲ ਬਹੁਤ ਫਰਕ ਪੈਂਦਾ। ਕਿਸੇ ਦੀ ਦੀਵਾਲੀ ਸਾਡੇ ਕਰਕੇ ਵਧੀਆ ਬਣਦੀ ਆ, ਤਾਂ ਇਹ ਸਾਡੇ ਲਈ ਬਹੁਤ ਵੱਡੀ ਗੱਲ ਹੁੰਦੀ ਆ। ਸੋ ਮੈਂ ਇੰਨੀਆਂ ਕੁ ਬਸ ਤੁਹਾਨੂੰ ਬੇਨਤੀਆਂ ਕਰਨੀਆਂ ਸੀ। ਤੇ ਦੀਵਾਲੀ ਵਾਲੇ ਦਿਨ ਖਾਸ ਕਰਕੇ ਆਪਣੇ ਸਾਰੇ ਘਰਾਂ ਦੇ ਵਿੱਚ ਪਾਣੀ ਦਾ ਪੂਰਾ ਪ੍ਰਬੰਧ ਰੱਖੋ, ਕਿਉਂਕਿ ਇਹ ਨਹੀਂ ਪਤਾ ਕਿਹੜੀ ਆਤਿਸ਼ਬਾਜ਼ੀ ਜਾਂ ਪਟਾਕਾ ਆ ਕੇ ਤੁਹਾਡੇ ਘਰ ਡਿੱਗੇ ਤੇ ਰੱਬ ਨਾ ਕਰੇ ਕੋਈ ਹਾਦਸਾ ਹੋਵੇ। ਤੇ ਪਾਣੀ ਦਾ ਪ੍ਰਬੰਧ ਜ਼ਰੂਰ ਕਰਕੇ ਰੱਖਣਾ ਸਾਰਿਆਂ ਨੇ। ਮਿਠਾਈਆਂ ਦੇਖ ਕੇ ਖਾਣੀਆਂ ਨੇ। ਵੱਧ ਤੋਂ ਵੱਧ ਮੈਂ ਤਾਂ ਤੁਹਾਨੂੰ ਇਹ ਸਲਾਹ ਦਊਂਗੀ ਕਿ ਆਪਦੇ ਘਰੇ ਪਕਵਾਨ ਤਿਆਰ ਕਰੋ, ਕਿਉਂਕਿ ਪੁਰਾਣੇ ਸਮਿਆਂ ਵਿੱਚ ਵੀ ਜਿੱਦਾਂ ਅਸੀਂ ਖੋਆ ਘਰ ਕੱਢਦੇ ਸੀ, ਪਿੰਡਾਂ ਵਿੱਚ ਅੱਜ ਵੀ ਕੱਢਦੇ ਨੇ। ਖੋਆ ਅਸੀਂ ਘਰ ਕੱਢਦੇ ਸੀਗੇ, ਬਿਸਕੁਟ ਬਣਾ ਲੈਂਦੇ ਸੀ, ਮੱਠੀਆਂ ਬਣਾ ਲੈਂਦੇ ਸੀ, ਪਕੌੜੇ, ਕਚੋਰੀਆਂ, ਹੋਰ ਵੀ ਸਾਡੀਆਂ ਬੀਬੀਆਂ ਕਾਫੀ ਸਮਾਨ ਬਣਾ ਲੈਂਦੀਆਂ ਨੇ ਤੇ ਬਣਾਉਂਦੀਆਂ ਵੀ ਹੋਣੀਆਂ, ਲੱਗੀਆਂ ਹੋਣੀਆਂ ਸਾਰੀਆਂ। ਬੀਬੀਆਂ ਦੀ ਤਾਂ ਮੱਤ ਮਾਰੀ ਰੱਖਦੀ ਆ ਦੀਵਾਲੀ, ਹਨਾ? ਉਹ ਤਾਂ ਵਿਚਾਰੀਆਂ 20-25 ਦਿਨ ਪਹਿਲਾਂ ਹੀ ਸਫਾਈਆਂ ਕਰਨ ਲੱਗ ਜਾਂਦੀਆਂ ਨੇ। ਚਲੋ ਵਧੀਆ ਗੱਲ ਹੈ, ਬਹਾਨੇ ਸਿਰ ਘਰ ਦੀ ਸਾਫ਼ ਸਫਾਈ ਹੋ ਜਾਂਦੀ ਆ। ਤੇ ਕੁੱਲ ਮਿਲਾ ਕੇ ਮੈਂ ਇਹ ਕਹਾਂਗੀ ਵੀ ਦੀਵਾਲੀ ਸਾਰਿਆਂ ਲਈ ਖੁਸ਼ੀਆਂ ਲੈ ਕੇ ਆਵੇ। ਆਪਣੀ ਸਿਹਤ ਦਾ ਵੀ ਧਿਆਨ ਰੱਖੋ, ਆਪਣੇ ਆਲੇ ਦੁਆਲੇ ਦਾ ਧਿਆਨ ਰੱਖੋ ਤੇ ਵਾਤਾਵਰਨ ਨੂੰ ਪ੍ਰਦੂਸ਼ਣ ਨਾ ਕਰੋ, ਬੰਬ ਨਾ ਚਲਾਓ। ਮੈਂ ਤਾਂ ਤੁਹਾਨੂੰ ਇਹ ਸਲਾਹ ਦੇਵਾਂਗੀ, ਬੰਬ ਜਮਾ ਨਾ ਚਲਾਓ। ਤੇ ਬਾਕੀ ਵਧੀਆ ਤਰੀਕੇ ਨਾਲ ਦੀਵਾਲੀ ਸੈਲੀਬ੍ਰੇਟ ਕਰੋ। ਰੱਬ ਕਰੇ ਕਿ ਇਸ ਦੀਵਾਲੀ ਤੇ ਕੋਈ ਇਹੋ ਜਿਹਾ ਹਾਦਸਾ ਨਾ ਹੋਵੇ, ਜਿਵੇਂ ਅਸੀਂ ਪਹਿਲਾਂ ਸੁਣਦੇ ਹਾਂ, ਫਲਾਣੀ ਥਾਵੇਂ ਇਹ ਹੋ ਗਿਆ, ਫਲਾਣੀ ਥਾਵੇਂ ਅੱਗ ਲੱਗ ਗਈ, ਨੁਕਸਾਨ ਹੋ ਗਿਆ। ਸੋ ਮੈਂ ਕਹਿੰਦੀ ਹਾਂ ਇਸ ਦੀਵਾਲੀ ਤੇ ਇਹੋ ਜਿਹਾ ਕੁਛ ਨਾ ਹੋਵੇ। ਸਾਰਿਆਂ ਲਈ ਇਹ ਦੀਵਾਲੀ ਹੈ ਜਿਹੜੀ ਵਧੀਆ ਆਵੇ ਤੇ ਖੁਸ਼ੀਆਂ ਲੈ ਕੇ ਆਵੇ। ਰੌਸ਼ਨੀ ਦਾ ਤਿਉਹਾਰ ਹੈ, ਤੁਹਾਡੀ ਜ਼ਿੰਦਗੀ 'ਚ ਰੌਸ਼ਨੀਆਂ ਭਰੇ, ਤੁਸੀਂ ਅੱਗੇ ਵਧੋ। ਸੋ ਐਨੀ ਕੁ ਵੀਡੀਓ ਹੈ ਮੇਰੀ, ਇਹ ਜ਼ਰੂਰ ਸ਼ੇਅਰ ਕਰ ਦਿਓ ਸਾਰਿਆਂ ਨਾਲ ਤਾਂ ਕਿ ਜਾਣਕਾਰੀ ਸਾਰਿਆਂ ਤੱਕ ਪਹੁੰਚਣੀ ਚਾਹੀਦੀ ਹੈ। ਬਾਕੀ ਜਿਨ੍ਹਾਂ ਨੇ ਮੈਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਆਪ ਦੀ ਰਾਏ ਜ਼ਰੂਰ ਦਿਆ ਕਰੋ ਹਰ ਵੀਡੀਓ ਤੇ। Thank you so much. Video share ਕਰ ਦਿਓ। ਸਤਿ ਸ਼੍ਰੀ ਅਕਾਲ।